ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ 'ਚ ਆਪ ਨੇਤਾਵਾਂ ਨੇ ਗੁਰਦਾਸਪੁਰ ਦੇ ਸੁੱਕਾ ਤਲਾਬ ਵਿਖੇ ਰੱਖਿਆ ਸਾਮੂਹਿਕ ਵਰਤ। ਗੱਲਬਾਤ ਦੌਰਾਨ ਸੀਨੀਅਰ ਨੇਤਾ ਤੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੁਖਦੇਵ ਸਿੰਘ ਆਲੋਵਾਲ ਨੇ ਕਿਹਾ ਕਿ ਅੱਜ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਵਿਰੋਧ ਪੂਰੇ ਭਾਰਤ ਵਿੱਚ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਹੋ ਰਿਹਾ ਹੈ। ਜ਼ਿਕਰ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਬੋਸਟਨ 'ਚ ਹਾਰਵਰਡ ਸਕੁਏਅਰ, ਲਾਸ ਐਂਜਲਸ 'ਚ ਹਾਲੀਵੁੱਡ ਸਾਈਨ, ਵਾਸ਼ਿੰਗਟਨ 'ਚ ਭਾਰਤੀ ਦੂਤਘਰ, New York Times Square, Toronto, London, Melbourne ਸਮੇਤ ਦੁਨੀਆ ਦੇ ਤਮਾਮ ਵੱਡੇ ਸ਼ਹਿਰਾਂ ਦੇ ਵਿੱਚ ਲੋਕ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਵਿਰੋਧ ਕਰ ਰਹੇ ਹਨ। ਇਸ ਮੌਕੇ ਤੇ ਪ੍ਰਧਾਨ ਕਸ਼ਮੀਰ ਸਿੰਘ ਵਾਲਾ, ਡਾਕਟਰ ਕਮਲਜੀਤ ਸਿੰਘ ਕੇਜੇ, ਮਾਰਕੀਟ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ ਦੇ ਇਲਾਵਾ ਵੱਡੀ ਗਿਣਤੀ ਦੇ ਵਿੱਚ ਵਰਕਰ ਤੇ ਨੇਤਾਗਣ ਹਾਜ਼ਰ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਦੇ ਸੁੱਕਾ ਤਲਾਬ ਤੋਂ ਸਾਡੀ ਇਹ ਖਾਸ ਰਿਪੋਰਟ।
ਜੀ, ਮੈਂ ਕਸ਼ਮੀਰ ਸਿੰਘ, ਸਕੱਤਰ ਕਿਸਾਨ ਵਿੰਗ ਪੰਜਾਬ। ਅੱਜ ਦੇ ਧਰਨੇ ਬਾਰੇ ਤੁਸੀਂ ਗੱਲ ਕੀਤੀ ਜੀ। ਅੱਜ ਦਾ ਧਰਨਾ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਹੜੇ ਸਾਡੇ ਪਾਰਟੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਆਲ ਇੰਡੀਆ ਦੇ, ਅਸੀਂ ਉਹਨਾਂ ਨੂੰ ਜਿਹੜਾ ਜਿਹੜਾ ਸਾਡੇ ਇਹ, ਪ੍ਰਧਾਨ ਮੰਤਰੀ ਨੇ ਹਿੰਦੁਸਤਾਨ ਦੇ ਅਰਵ ਕੇਜਰੀਵਾਲ ਨੂੰ ਅਰੈਸਟ ਕਰਨ ਵਾਸਤੇ ਉਹਨਾਂ ਨੇ ਬੜਾ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਪਿਛਲੇ ਚਾਰ ਪੰਜ ਮਹੀਨੇ ਤੋਂ। ਮੋਦੀ ਜੀ, ਜਿਨ੍ਹਾਂ ਨੂੰ ਮੋਦੀ ਸ਼ਾਹ ਦੀ ਜੋੜੀ ਕਹਿੰਦੀ ਆ, ਉਹਨਾਂ ਨੂੰ ਮੇਰਾ ਖਿਆਲ ਰਾਤ ਵੀ ਸੁਪਨੇ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਹੀ ਦਿਸਦਾ ਤੇ ਉਹਨਾਂ ਨੂੰ ਓਨਾ ਚਿਰ ਚੈਨ ਨਹੀਂ ਆਇਆ ਜਿੰਨਾ ਚਿਰ ਤੱਕ ਉਹਨਾਂ ਨੂੰ ਅਰੈਸਟ ਨਹੀਂ ਕਰ ਲਿਆ। ਤੁਹਾਨੂੰ ਯਾਦ ਹੋਏਗਾ, ਪਿਛਲੇ ਕਿੰਨੇ ਵਾਰੀ ਉਹਨਾਂ ਨੂੰ ਨੋਟਿਸ ਭੇਜ ਭੇਜ ਕੇ ਤੇ ਕਦੀ ਈਡੀ ਨੇ ਅੱਜ ਆ ਜਾਓ ਜੀ, ਪਰਸੋਂ ਆ ਜਾਓ ਜੀ, ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ, ਸਾਰਿਆਂ ਨੇ ਕਹਿ ਦਿੱਤਾ ਕਿ ਉਹਨਾਂ ਦਾ ਕੋਈ ਦੋਸ਼ ਨਹੀਂ ਹੈ, ਉਹਨਾਂ ਨੂੰ ਬਾਰ-ਬਾਰ ਕਿਉਂ ਬੁਲਾਉਂਦੇ ਹੋ? ਪਰ ਉਹਨਾਂ ਨੇ ਆਪਣਾ ਜਿਹੜੀ ਕਾਰਵਾਈ ਅਖੀਰ ਕਰਦਿਆਂ ਹੋਇਆਂ ਉਹਨਾਂ ਦੇ ਘਰ ਵਿੱਚ ਹੀ ਐਂਟਰ ਹੋ ਕੇ ਘਰ ਦੇ ਵਿੱਚੋਂ ਹੀ ਈਡੀ ਨੇ ਜਾ ਕੇ ਚੁੱਕ ਕੇ, ਇੱਕ- ਮੈਂ ਸਮਝਣਾ ਇੱਕ ਹਿੰਦੁਸਤਾਨ ਦੇ ਲੋਕ ਰਾਜ ਦੇ ਵਿੱਚ ਇਹਦੇ ਤੋਂ ਸ਼ਰਮਨਾਕ ਘਟਨਾ ਕੋਈ ਨਹੀਂ ਹੋ ਸਕਦੀ ਕਿ ਇੱਕ ਪਾਸੇ ਅਸੀਂ ਲੋਕ ਰਾਜ ਦਾ ਢੰਡੋਰਾ ਪਿੱਟਦੇ ਹਾਂ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਲੋਕ ਰਾਜ ਆ, ਤੇ ਲੋਕ ਰਾਜ ਇਹ ਕਾਹਦਾ ਹੋਇਆ ਕਿ ਇੱਕ ਚੁਣਿਆ ਹੋਇਆ ਮੁੱਖ ਮੰਤਰੀ ਜਿਹੜਾ ਉਹਨੂੰ ਉਹਦੇ ਘਰ ਦੇ ਵਿੱਚ ਜਾ ਕੇ ਇੱਕ ਈਡੀ ਜਿਹੜੀ ਆ, ਉਹਦੀ ਪਾਲਤੂ ਜਿਹੜੀ ਆ, ਮੈਂ ਕਹਿ ਸਕਦਾ ਸੈਂਟਰ ਗਵਰਨਮੈਂਟ ਦੀ ਏਜੰਸੀ, ਉਹਦੇ ਦੇ ਰਾਹੀਂ ਉਹ ਸ੍ਰੀ ਇਹੋ ਜਿਹੇ ਅ, ਮੁੱਖ ਮੰਤਰੀ ਨੂੰ, ਇਹੋ ਜਿਹੇ ਜਿਹੜਾ ਸ- ਅ, ਅ, ਲੋਕਾਂ ਦਾ ਨੇਤਾ ਜਿਹੜਾ ਮੈਂ ਕਹਿੰਦਾ ਸੱਚ ਦੀ ਲੜਾਈ ਲੜਦਾ ਹੋਵੇ, ਉਹਨੂੰ ਫੜ ਕੇ ਜੇਲ੍ਹ ਦੇ ਵਿੱਚ ਡੱਕ ਦਿੱਤਾ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਦੇ ਰਾਹੀਂ, ਕਿ ਅਰਵਿੰਦ ਕੇਜਰੀਵਾਲ ਜੀ ਨੂੰ ਤੁਸੀਂ ਅਰੈਸਟ ਤੇ ਕਰ ਲਿਆ, ਪਰ ਉਹਦੀ ਸੋਚ ਨੂੰ ਕਿੱਦਾਂ ਤੁਸੀਂ ਅੰਦਰ ਕਰੋਗੇ? ਅੱਜ ਲੱਖਾਂ ਦੀ ਤਾਦਾਦ ਵਿੱਚ ਅੱਜ ਹਿੰਦੁਸਤਾਨ ਦੇ ਵਿੱਚ ਲੋਕ ਸਾਰੇ ਭੁੱਖ ਹੜਤਾਲ ਤੇ ਬੈਠੇ ਨੇ ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਨੂੰ ਅੰਦਰ ਜਿਹੜਾ ਕੀਤਾ ਹੋਇਆ ਬਿਨਾਂ ਵਜ੍ਹਾ ਉਹਦੇ ਵਿੱਚ, ਕਿ ਉਹਨਾਂ ਨੂੰ ਜਲਦੀ ਰਿਹਾ ਕਰੋ, ਅਦਰਵਾਈਜ਼ ਤੁਸੀਂ ਆ ਰਹਿ ਗਏ ਦੋ ਮਹੀਨੇ, ਮੁੜ ਕੇ ਫਿਰ ਬ- ਬਾਅਦ ਚ ਪਛਤਾਓਗੇ। ਮੇਰਾ ਖਿਆਲ ਆ ਮੁੜ ਕੇ ਤੁਹਾਨੂੰ ਇਹ ਜਿਹੜਾ ਮੁਫਤ ਦਾ ਜਿਹੜਾ ਤੁਹਾਨੂੰ ਹਿੰਦੁਸਤਾਨ ਦੇ ਵਿੱਚ ਰਾਜ ਲੋਕਾਂ ਦਿੱਤਾ, ਮੁੜ ਕੇ ਤੁਹਾਡੇ ਕੋਲ ਜੇਲ੍ਹ ਦੇ ਵਿੱਚ ਦੋ ਦਿਨ ਕੱਢੇ ਨਹੀਂ ਜਾਣੇ। ਅਰਵਿੰਦ ਕੇਜਰੀਵਾਲ ਜਿਹੜਾ ਉਹ ਇੱਕ ਲੋਕਾਂ ਦੀ ਸੋਚ ਆ, ਅੱਜ ਦੁਨੀਆ ਸਾਰੀ ਉਹਨਾਂ ਨੂੰ ਯਾਦ ਕਰਨ ਡਈ ਆ। ਦੁਨੀਆ ਸਾਰੀ ਇਸ ਲੱਕ ਲੋਕ ਰਾਜ ਦੀ ਜਿਹੜੀ ਆ ਉਹ ਇਹ ਅ, ਮੋਦੀ ਦੀ ਨਿੰਦਿਆ ਕਰ ਰਹੀ ਆ ਜਿਹੜਾ ਕੇਜਰੀਵਾਲ ਨੂੰ ਅੰਦਰ ਕੀਤਾ। ਅੱਜ ਅਸੀਂ ਕੇਜਰੀਵਾਲ ਜੀ ਦੀ ਰਿਹਾਈ ਵਾਸਤੇ ਇਹ ਅਨਸ਼ਨ ਤੇ ਬੈਠੇ ਆ। ਤੁਹਾਡਾ ਧੰਨਵਾਦ, ਤੁਸੀਂ ਸਾਡੇ ਕੋਲ ਆਏ, ਬਹੁਤ ਬਹੁਤ ਮਿਹਰਬਾਨੀ।
ਦੇਖੋ ਪੰਡਤ ਜੀ, ਇਹ ਪਾਰਟੀ ਕ੍ਰਾਂਤੀਕਾਰੀ ਪਾਰਟੀ ਹੈ ਔਰ ਕ੍ਰਾਂਤੀ ਜਿਹੜੀ ਹੈ ਸਾਰੇ ਦੇਸ਼ ਵਿੱਚ ਹੀ ਨਹੀਂ, ਵਰਲਡ ਦੇ ਵਿੱਚ ਹੈ। ਜਿੱਥੇ ਕਿ ਇੱਕ Michelle, First Lady of America, Barack Obama ਜੀ ਦੀ ਪਤਨੀ, ਉਹ ਅਗਰ ਸਾਡੇ ਸਕੂਲ ਵੇਖ ਸਕਦੀ ਹੈ ਦਿੱਲੀ ਦੇ ਵਿੱਚ ਹੈ ਜੀ, ਇਸ ਤੋਂ ਕੀ ਭਾਵ ਹੈ? ਜਿੱਥੇ ਅਮਰੀਕਾ ਦੇ ਐਮਬੈਸਡਰਸ ਦੀ ਸਪੋਕਸ ਪਰਸਨਸ ਔਰ ਜਰਮਨ ਦੇ ਸਪੋਕਸ ਪਰਸਨਸ ਇਹ ਕਹਿਣ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕੀਤਾ ਗਿਆ ਹੈ, ਗਲਤ ਕੀਤਾ ਗਿਆ ਹੈ, ਇਸ ਦਾ ਕੀ ਭਾਵ ਹੈ? ਇਹ ਪ੍ਰਧਾਨ ਮੰਤਰੀ ਜੀ ਜਿਹੜੇ ਨੇ ਨਾ, ਇਹ ਆਪਣੇ ਅਗਲੇ ਬ- ਆਪਣੇ ਹੀ ਰੂਲ ਔਰ ਰੈਗੂਲੇਸ਼ਨ ਬਣਾ ਕੇ ਵਿਰੋਧੀਆਂ ਨੂੰ ਜਿਹੜਾ ਹੈ ਉਹ ਅੰਦਰ ਕਰਨਾ ਚਾਹੁੰਦੇ ਨੇ। ਔਰ ਬੜੀ ਅਫਸੋਸ ਦੀ ਗੱਲ ਹੈ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਅੰਦਰ ਕੀਤਾ ਉਸ ਸਮੇਂ ਜਦ ਕਿ ਇਲੈਕਸ਼ਨ ਸੀਗੇ ਲੋਕ ਸਭਾ ਦੇ ਹਿੰਦੁਸਤਾਨ ਦੇ, ਜਿਹੜਾ ਕਿ ਸਭ ਤੋਂ ਵੱਡਾ ਲੋਕਤੰਤਰ ਹੈ ਦੁਨੀਆ ਦਾ। ਔਰ ਦੇਖੋ ਕਿਤਨਾ ਸ਼ਾਤਰ ਦਿਮਾਗ ਹੈ ਕਿ ਇਹਨਾਂ ਨੂੰ ਅੰਦਰ ਕਰਕੇ ਜਦੋਂ ਵੇਖਿਆ ਕਿ ਦੁਨੀਆ ਦੇ ਵਿੱਚ ਇੱਕ ਵਿਰੋਧ ਬੜਾ ਵੱਡਾ ਹੋ ਰਿਹਾ, ਇਹਨਾਂ ਨੇ ਉਸੇ ਵਕਤ, ਕਿਉਂਕਿ ਉਹ ਵੀ ਬੇਕਸੂਰ ਸੀ ਸਾਡੇ ਸੰਜੇ ਸਿੰਘ ਜੀ ਵੀ, ਉਹਨਾਂ ਨੂੰ ਇੱਕਦਮ ਛੱਡਤਾ ਗਿਆ ਤਾਂ ਜੋ ਇਸ ਮੁਹਿੰਮ ਨੂੰ ਥੋੜਾ ਜਿਹਾ ਮੱਠਾ ਪਾਇਆ ਜਾ ਸਕੇ। ਪਰ ਯਾਦ ਰੱਖੋ ਮੋਦੀ ਜੀ, ਇਹ ਦੁਨੀਆ ਹੈ ਸਭ ਜਾਣਤੀ ਹੈ। ਹੁਣ ਲੋਕੀ ਜਾਗਰੂਕ ਹੋ ਚੁੱਕੇ ਹਨ, ਆਪਣੀ ਮਹ- ਵੋਟ ਦੀ ਮਹੱਤਤਾ ਨੂੰ ਸਮਝਦੇ ਹਨ, ਅੱਛਾ ਕੀ ਹੈ, ਬੁਰਾ ਕੀ ਹੈ, ਗੰਦੀ ਰਾਜਨੀਤੀ ਕੀ ਹੈ, ਅੱਛੀ ਰਾਜਨੀਤੀ ਕੀ ਹੈ, ਸਭ ਜਾਣਦੇ ਹਨ। ਮੈਂ ਆਖਰ ਦੇ ਵਿੱਚ ਤੇ ਇਹੋ ਹੀ ਕਵਾਂਗਾ, ਕੇਜਰੀਵਾਲ ਸਾਹਿਬ ਲਈ ਥੋੜੇ ਜਿਹੇ ਲਾਈਨਾਂ ਨੇ। वो सिकंदर है, वो सिकंदर है जो हालात के आगे नहीं झुकता, वो सिकंदर है जो हालात के आगे नहीं झुकता। हजारों दरिया मिलते हैं समुंदर में, मगर समुंदर किसी दरिया में नहीं मिलता। ਇਹ ਉਹ ਕੇਜਰੀਵਾਲ ਹੈ। ਕੇਜਰੀਵਾਲ ਦਾ ਮਨੋਬਲ ਬਹੁਤ ਉੱਚਾ ਹੈ ਔਰ ਉਹ ਜਿੱਤ ਪ੍ਰਾਪਤ ਕਰੇਗਾ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤੇ ਸੋਸ਼ਲ ਮੀਡੀਆ ਦਾ ਧੰਨਵਾਦ ਜਿਹੜੇ ਇੱਥੇ ਤੁਸੀਂ ਪਹੁੰਚੇ ਹੋ ਆਪਣਾ ਕੀਮਤੀ ਸਮਾਂ ਕੱਢ ਕੇ। ਮੈਂ ਚੰਨਣ ਸਿੰਘ ਖਾਲਸਾ, ਜ਼ਿਲ੍ਹਾ ਸਕੱਤਰ ਗੁਰਦਾਸਪੁਰ। ਸਾਰੇ ਜਿੰਨੇ ਵੀ ਤਜਰਬ ਦਰ ਦਰਜਾ ਬਦਰਜਾ ਜਿੰਨੇ ਵੀ ਸਾਥੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜੀ ਤਾਨਾਸ਼ਾਹੀ ਸਰਕਾਰ ਨੇ ਈਡੀ ਦੇ ਥਰੂ ਜੇਲ੍ਹ ਦੇ ਅੰਦਰ ਡੱਕਿਆ, ਉਹਦੇ ਚਲਦਿਆਂ ਹੀ ਅੱਜ ਜਿਹੜੀ ਆ ਇਹ ਵਰਤ ਰੱਖਿਆ ਗਿਆ ਵਾ। ਉਹਨਾਂ ਦੇ ਅ, ਹੌਸਲਾ ਅਫਜ਼ਾਈ ਵਾਸਤੇ, ਉਹਨਾਂ ਦੇ ਆਸ਼ੀਰਵਾਦ ਵਾਸਤੇ ਜਿਹੜਾ ਇਹ ਵਰਤ ਰੱਖਿਆ ਗਿਆ ਵਾ ਔਰ ਸਾਰਿਆਂ ਨੇ ਬੜੇ ਜੋਸ਼ੋ ਖਰੋਸ਼ ਦੇ ਨਾਲ ਆਪਣੇ ਵਿ- ਵਿਚਾਰ ਵੀ ਰੱਖੇ ਨੇ ਔਰ ਬੜੇ ਸ਼ੋ- ਜੋਸ਼ੋ ਖਰੋਸ਼ ਦੇ ਨਾਲ ਇੱਥੇ ਪਹੁੰਚੇ ਨੇ। ਕਾਫੀ ਪਲਾ- ਪੰਡਾਲ ਭਰਿਆ ਹੋਇਆ ਸੀਗਾ, ਹੁਣ ਵਿੱਚੋਂ ਕੁਝ ਲੋਕ ਜਿਹੜੇ ਉਹ ਚਲੇ ਵੀ ਗਏ ਨੇ। ਪਰ ਮੇਰਾ ਕਹਿਣ ਦਾ ਮਕਸਦ ਇਹ ਆ ਕਿ ਆਪਣੇ ਜਿਹੜੇ ਅ, ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਨੇ, ਸਾਡੇ ਜਿਹੜੇ ਅ, ਨੁਮਾਇੰਦੇ ਨੇ ਸਭ ਤੋਂ ਉੱਪਰ ਵਾਲੇ, ਉਹਨਾਂ ਵਾਸਤੇ ਸਾਡੇ ਲੋਕਾਂ ਵਾ ਦੇ ਵਿੱਚ ਬਹੁਤ ਮਾਣ ਤੇ ਸਤਿਕਾਰ ਹੈਗਾ ਔਰ ਉਸ ਮਾਣ ਸਤਿਕਾਰ ਦੇ ਚੱਲਦਿਆਂ ਹੀ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਸਾਡੇ ਵਲੰਟੀਅਰ ਸਾਥੀ ਔਰ ਅਹੁਦੇਦਾਰ ਸਾਥੀ ਪਹੁੰਚੇ ਸਨ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਸਿੰਘ ਗਿੱਲ ਗਿੱਲ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਆਮ ਆਦਮੀ ਪਾਰਟੀ ਗੁਰਦਾਸਪੁਰ ਤੋਂ। ਅੱਜ ਅਸੀਂ ਸਾਰੇ ਸਾਥੀ ਇਕੱਠੇ ਹੋਏ ਆ ਇੱਕ ਹਾਅ ਦਾ ਨਾਰਾ ਨਾਰਾ ਮਾਰਨ ਵਾਸਤੇ ਅਰਵਿੰਦ ਕੇਜਰੀਵਾਲ ਜੀ ਦੇ ਹੱਕ ਦੇ ਵਿੱਚ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਕੁਝ ਸਮੇਂ ਤੋਂ ਤਾਨਾਸ਼ਾਹੀ ਮੋਦੀ, ਹੰਕਾਰੀ ਮੋਦੀ ਨੇ ਸਾਡੇ ਮਹਿਬੂਬ ਨੇਤਾ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਡੱਕਿਆ। ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਇੱਕ ਸਰੀਰ ਨੂੰ ਕੈਦ ਕੀਤਾ ਜਾ ਸਕਦਾ, ਪਰ ਸੋਚ ਨੂੰ ਕੈਦ ਨਹੀਂ ਕੀਤਾ ਜਾ ਸਕਦਾ। ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਲੰਟੀਅਰ ਪੂਰੇ ਪੰਜਾਬ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੇ ਹੱਕ ਦੇ ਵਿੱਚ ਇਹ ਜੋ ਵਰਤ ਰੱਖ ਕੇ ਇੱਕ ਵਧੀਆ ਮੈਸੇਜ ਦੇ ਰਹੇ ਨੇ ਕਿ ਅਸੀਂ ਸਾਰੇ ਆਪਣੇ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਚਟਾਨ ਵਾਂਗ ਖੜੇ ਹਾਂ ਜੀ। ਧੰਨ।
ਮੈਂ ਮੈਨੇਜਰ ਅਤਰ ਸਿੰਘ, ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ। ਸਰ, ਅੱਜ ਦਾ ਧਰਨਾ ਜਿਹੜਾ ਵਾ, ਇਹ ਸਿਰਫ ਬਟਾਲੇ ਦੇ ਅੰਦਰ ਹੀ ਨਹੀਂ, ਸਗੋਂ ਸਾਰੇ ਵਰਲਡ ਦੇ ਅੰਦਰ ਅੱਜ ਹੰਗਰ ਸਟ੍ਰਾਈਕ ਤੇ ਆਮ ਆਦਮੀ ਪਾਰਟੀ ਦੇ ਬੰਦੇ ਗਏ।
ਅੱਜ ਦੇ ਇਸ ਸਮਾਗਮ ਦੇ ਵਿੱਚ
ਇਹਦੇ ਮੁਤਲਕ ਤੁਹਾਨੂੰ ਪਤਾ ਹੀ ਆ ਕਿ ਮੋਦੀ ਸਰਕਾਰ ਦਾ ਜਿਹੜਾ ਐਡਮੈਂਟ ਐਟੀਟਿਊਡ ਹੈ ਆਮ ਆਦਮੀ ਪ- ਸਰਕਾਰ ਦੇ ਖਿਲਾਫ, ਕਿ ਜਾਣ ਬੁੱਝ ਕੇ ਸਾਡੇ ਰਨਿੰਗ ਚੀਫ ਮਿਨਿਸਟਰ ਨੂੰ ਅੰਦਰ ਦੇ ਦੇਣਾ, ਇਨਫੋਰਸਮੈਂਟ ਡਾਇਰੈਕਟਰ ਦੇ ਜ਼ਰੀਏ ਦਬਾਅ ਪਾਉਣਾ, ਇਹ ਸਾਰੀਆਂ ਗੱਲਾਂ ਦੇ ਖਿਲਾਫ ਅੱਜ ਅਸੀਂ ਕਰ ਰਹੇ ਹਾਂ।
ਇਕੱਤਰ ਹੋਏ ਸਾਡੇ ਜ਼ਿਲ੍ਹੇ ਦੀ ਸੀਨੀਅਰ ਲੀਡਰਸ਼ਿਪ ਸਰਦਾਰ ਕਰਨੀਲ ਸਿੰਘ ਵਾਲਾ ਜੀ, ਚੰਨਣ ਸਿੰਘ ਖਾਲਸਾ ਜੀ ਜਨਰਲ ਸੈਕਟਰੀ, ਰਮਨਦੀਪ ਸਿੰਘ ਵਾਲਾ ਜੀ, ਜਿਨ੍ਹਾਂ ਦੀ ਬਦੌਲਤ ਆਪਾਂ ਸਾਰੇ ਅੱਜ
ਤੇ ਦੂਜੀ ਗੱਲ ਇਹ ਹੈ ਕਿ ਤੁਸੀਂ ਕਮ ਸੇ ਕਮ ਜਿਸ ਆਦਮੀ ਕੋਲ ਕੋਈ ਪੋਰਟਫੋਲੀਓ ਨਹੀਂ, ਕੋਈ ਮਿਨਿਸਟਰ ਨਹੀਂ, ਉਹ ਕੋਈ ਆਪਣੇ ਕੋਲ ਪੋਰਟਫੋਲੀਓ ਨਹੀਂ ਰੱਖਿਆ, ਕੋਈ ਉਹਦੇ ਕੋਲ ਪ੍ਰੂਫ ਨਹੀਂ, ਇਹ ਇਲੀਗਲ ਅਰੈਸਟ ਜਿਹੜੀ ਕੀਤੀ ਹੈ, ਇਹਦਾ ਸਾਰੇ ਦੇਸ਼ 'ਚ ਵਿਰੋਧ ਹੋ ਰਿਹਾ ਵਾ ਔਰ ਸਾਰੀਆਂ ਪਾਰਟੀਆਂ ਵੀ ਅੱਜ ਇਸ ਤੇ ਚੁੱਪ ਨੇ, ਕਿਉਂਕਿ ਪਿੱਛੇ ਸਾਡੀ ਰੈਲੀ ਦਿੱਲੀ ਦੇ ਵਿੱਚ ਹੋਈ ਸੀ, ਜਿਹਦੇ ਵਿੱਚ ਆਲ ਇੰਡੀਆ ਸੰਗਠਨ ਦਾ ਸਾਰਾ ਦੇਸ਼ ਦੇ ਲੀਡਰ ਆਏ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਮੋਦੀ ਸਰਕਾਰ ਜਾਣਬੁੱਝ ਕੇ ਪਾਰਟੀਆਂ ਨੂੰ ਤੰਗ ਕਰ ਰਹੀ ਹੈ।
ਇਹਨਾਂ ਨੇ ਇਸ ਪ੍ਰੋਗਰਾਮ ਨੂੰ ਆਰਗੇਨਾਈਜੇਸ਼ਨ ਕੀਤਾ ਤੇ ਸਾਰੇ ਗੁਰਦਾਸਪੁਰ ਦੀ ਜਿਹੜੀ ਲੀਡਰਸ਼ਿਪ ਆ ਇੱਥੇ ਇਕੱਤਰ ਹੋਈ ਆ। ਆਪਾਂ ਅੱਜ ਜੋ ਸਾਡੇ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ ਸਮੇਂ ਦੀ ਸਰਕਾਰ ਨੇ ਬਿਨਾਂ ਕਿਸੇ ਦੋਸ਼ ਦੇ ਅੰਦਰ ਕੀਤਾ ਹੈ, ਉਸ ਦੇ ਸਬੰਧ ਦੇ ਵਿੱਚ ਅਸੀਂ ਇੱਥੇ ਸਾਰੇ ਇਕੱਤਰ ਹੋਏ ਆ।
ਅੱਜ ਕਾਂਗਰਸ ਦੇ ਵੀ ਇਹਨਾਂ ਨੇ ਖਾਤੇ ਜਿਹੜੇ ਸੀਲ ਕਰ ਦਿੱਤੇ ਨੇ। ਉਹ ਵੀ ਉੱਥੇ ਰਾਹੁਲ ਗਾਂਧੀ ਕਹਿ ਰਹੇ ਸੀ ਕਿ ਸਾਡੇ ਖਾਤੇ ਵੀ ਸੀਲ ਕਰ ਦਿੱਤੇ ਨੇ।
ਮੈਂ ਵੀਰੋ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ
ਇਲੈਕਸ਼ਨ ਹੈ, ਇਲੈਕਸ਼ਨ ਸਟੰਟ ਹੈ। ਇਹ ਚਾਹੁੰਦੇ ਨੇ ਕਿ ਅਸੀਂ ਚਾਰ ਸੌ ਸੀਟਾਂ ਤੇ ਜਿੱਤਣਾ।
ਕਿ ਉਹ ਲੀਡਰ ਜਿਨੇ ਆਪਣੀ ਜ਼ਿੰਦਗੀ ਦੇ ਪਹਿਲੇ ਚਾਰ ਪੰਜ ਸਾਲ ਇੰਨਾ ਸਟਰਗਲ ਕੀਤਾ।
ਮੈਂ ਸਮਝਦਾ ਜੇ ਇਹੋ ਜਿਹੀਆਂ ਜ਼ਿਆਦਤੀਆਂ ਕਰਨਗੇ ਤੇ ਇਹਨਾਂ ਨੂੰ ਕੋਈ ਸੀਟ ਵੀ ਦੇਸ਼ ਚੋਂ ਕਿਸੇ ਨੇ ਨਹੀਂ ਦੇਣੀ।